ਹੈਲੋ ਟੁਡੇ Punjab weather, ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲਬਾਤ ਕਰਨ ਜਾ ਰਹੇ ਹਾਂ 7 ਮਈ ਦੇ ਮੌਸਮ ਦੇ ਬਾਰੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਜਿਹੜੀਆਂ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਆਪਾਂ ਨੂੰ ਬੱਦਲਵਾਈ ਜਿਹੜੀ ਆ ਬਣਦੀ ਹੋਈ ਦੇਖਣ ਨੂੰ ਮਿਲ ਰਹੀ ਆ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਇਹ ਪੰਜਾਬ ਦੇ ਹੇਠਲੇ ਜ਼ਿਲ੍ਹਿਆਂ 'ਤੇ ਬਣੀ ਹੋਈ ਹੈ, ਜਿਵੇਂ ਕਿ ਹੋ ਗਏ ਇਹਨਾਂ ਜ਼ਿਲ੍ਹਿਆਂ 'ਤੇ ਸੰਗਰੂਰ, ਮਾਨਸਾ, ਬਠਿੰਡਾ, ਫਰੀਦਕੋਟ, ਮੋਗਾ, ਲੁਧਿਆਣਾ, ਜਲੰਧਰ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ। ਇਹਨਾਂ ਜ਼ਿਲ੍ਹਿਆਂ 'ਤੇ ਫਿਲਹਾਲ ਇਹ ਬੱਦਲਵਾਈ ਬਣੀ ਹੋਈ ਹੈ। ਆਉਣ ਵਾਲੇ ਟਾਈਮ ਤੱਕ ਇਹ ਬੱਦਲਵਾਈ ਜਿਹੜੀ ਹੈ ਸਾਫ਼ ਹੋ ਜਾਏਗੀ। ਮੀਂਹ ਦੇ ਆਸਾਰ ਜਿਹੜੇ ਨੇ ਨਾ ਮਾਤਰ ਬਣੇ ਹੋਏ ਨੇ। ਮੀਂਹ ਦੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਦੇ ਵਿੱਚ ਫਿਲਹਾਲ ਘੱਟ ਹੀ ਦੇਖਣ ਨੂੰ ਮਿਲਣਗੀਆਂ। ਪੰਜਾਬ ਦੇ ਵਿੱਚ ਇੱਕ ਦੋ ਦਿਨ ਜਿਹੜੀ ਬੱਦਲਵਾਈ ਦੀ ਆਵਾਜਾਈ ਜ਼ਰੂਰ ਲੱਗੀ ਰਹੇਗੀ, ਪਰ ਮੀਂਹ ਦੇ ਹਾਲਾਤ ਫਿਲਹਾਲ ਨਹੀਂ ਬਣੇ ਹੋਏ ਪੰਜਾਬ ਦੇ ਵਿੱਚ। ਟੈਂਪਰੇਚਰ ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, 2-3 ਦਿਨ ਜਿਹੜਾ ਕੰਟਰੋਲ ਦੇ ਵਿੱਚ ਰਹੇਗਾ, ਉਸ ਤੋਂ ਬਾਅਦ ਟੈਂਪਰੇਚਰ ਆਪਾਂ ਨੂੰ ਫਿਰ ਤੋਂ 40 ਡਿਗਰੀ ਜਿਹੜਾ ਜਾਂਦਾ ਹੋਇਆ ਦੇਖਣ ਨੂੰ ਮਿਲੇਗਾ। 2-3 ਦਿਨ ਬੱਦਲਵਾਈ ਜਿਹੜੀ ਆ ਜ਼ਰੂਰ ਪੰਜਾਬ 'ਤੇ ਬਣੀ ਰਹੇਗੀ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਵਾਂਗੂ ਹੀ ਟੈਂਪਰੇਚਰ ਜਿਹੜਾ ਵਧਣ ਲੱਗ ਜਾਵੇਗਾ। ਫਿਲਹਾਲ ਲਈ ਇੰਨੀ ਕੁ ਜਾਣਕਾਰੀ ਲੈ ਕੇ ਹਾਜ਼ਰ ਹੋਈ ਸੀ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ।